ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਨੌਂ ਤੇ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਮੈਂ ਜੋਤ ਵੀ ਲਾਤੀ ਆ ਤੇ ਹੁਣ ਮੈਂ ਲੱਗੀ ਆਪਦੀ ਰੋਟੀ ਬਣਾਉਣ, ਕਿਉਂਕਿ ਅੱਜ ਮੈਂ ਰੋਟੀ ਨਹੀਂ ਬਣਾਈ। ਅੱਜ ਮੇਰਾ ਦਿਲ ਕਰਦਾ ਸੀ ਕਿ ਮੈਂ ਪਿਆਜ਼ ਵਾਲੇ ਪਰੌਂਠੇ ਬਣਾ ਕੇ ਖਾਵਾਂ। ਦੋ ਪਿਆਜ਼ ਵਾਲੇ ਪਰੌਂਠੇ ਬਣਾ ਕੇ ਚਾਹ ਨਾਲ ਖਾਊਂਗੀ। ਤੇ ਅੱਜ ਬਈ ਮੈਂ ਜਾਣਾ ਸੰਗਰੂਰ, ਤੇ ਸੰਗਰੂਰ ਮੈਂ ਜਾਣਾ, ਉਹੀ ਜਿਹੜੇ ਪੈਸੇ ਭਰਨੇ ਸੀ ਉਸ ਦਿਨ ਭਰੇ ਨਹੀਂ ਸੀਗੇ। ਇੱਕ ਵਾਰ ਪਹਿਲਾਂ ਵੀ ਗਈ ਸੀ ਮੈਂ, ਆਪਦੇ ਜੀਜੇ ਨਾਲ ਗਈ ਸੀ ਤੇ ਉਹ ਭਰੇ ਨਹੀਂ ਸੀ ਗਏ ਤੇ ਉਹਨਾਂ ਨੇ ਕਿਹਾ ਸੀ ਵੀ ਅੱਠ ਤਰੀਕ ਤੋਂ ਬਾਅਦ ਆਇਓ। ਤੇ ਬਾਕੀ ਅੱਜ ਆਪਾਂ ਚੱਲਦੇ ਹਾਂ ਸੰਗਰੂਰ ਤੇ ਦੇਖਦੇ ਹਾਂ ਅੱਜ ਕੀ ਬਣਦਾ ਉੱਥੇ ਜਾ ਕੇ, ਪੈਸੇ ਭਰਾਉਂਦੇ ਆ ਕਿ ਨਹੀਂ ਭਰਾਉਂਦੇ। ਵੈਸੇ ਉਹਨਾਂ ਨੇ ਤਾਂ ਕਿਹਾ ਸੀ ਵੀ ਤੁਸੀਂ ਔਨਲਾਈਨ ਵੀ ਭਰ ਸਕਦੇ ਹੋ। ਫਿਰ ਔਨਲਾਈਨ ਪਹਿਲਾਂ ਇੱਕ ਅੱਧੀ ਵਾਰ ਸਾਡੇ ਨਾਲ ਨਾ ਫਰੋਡ ਹੋ ਗਿਆ ਸੀਗਾ, ਤਾਂ ਕਰਕੇ ਮੈਂ ਔਨਲਾਈਨ ਨਹੀਂ ਭਰਦੀ। ਮੈਂ ਕਿਹਾ ਵੀ ਚਲੋ ਮੇਰਾ ਇੱਕ ਗੇੜਾ ਸੰਗਰੂਰ ਦਾ ਹੋਰ ਲੱਗ ਜੂ, ਕੋਈ ਵੱਡੀ ਗੱਲ ਨਹੀਂ, ਵੀ ਆਪਾਂ ਉੱਥੇ ਜਾ ਕੇ ਬੈਂਕ 'ਚ ਹੀ ਪੈਸੇ ਭਰਾਂਗੇ, ਆਪਾਂ ਕਿਸੇ ਡੀਲਰ ਦੇ ਅਕਾਊਂਟ ਦੇ ਵਿੱਚ ਜਾਂ ਆਪਾਂ ਕਿਸੇ ਦੇ ਸਕੈਨਰ ਦੇ ਉੱਪਰ ਪੈਸੇ ਨਹੀਂ ਪਾਉਂਦੇ, ਹਨਾ, ਫਿਰ ਦਿੱਕਤ ਆ ਜੂਗੀ। ਤੁਹਾਨੂੰ ਪਤਾ ਬਹੁਤ ਔਖੇ ਆ ਪੈਸੇ ਦੇਣੇ ਆ ਜਦੋਂ, ਤੇ ਫਿਰ ਵਾਰੀ ਵਾਰੀ ਜਦੋਂ ਕੋਈ ਫਰੋਡ ਕਰ ਜੇ ਫਿਰ ਦਿੱਕਤ ਹੋ ਜਾਂਦੀ ਆ। ਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਮੈਂ ਆਹ ਵਾਲਾ ਸੂਟ ਪਾਇਆ, ਪ੍ਰਿੰਟ ਸੂਟ, ਤੇ ਇਹਦੀ ਸਲਵਾਰ ਤੇ ਕਢਾਈ ਆ, ਇਦਾਂ ਦੀ ਸਲਵਾਰ ਆ ਇਹਦੀ ਵੈਲਵਟ ਦੀ, ਤੇ ਆਹ ਵਾਲਾ ਕਮੀਜ਼ ਆ ਤੇ ਇਹਦੇ ਨਾਲ ਸ਼ਾਲ ਆ ਕਮੀਜ਼ ਦੇ ਨਾਲ ਦਾ ਪ੍ਰਿੰਟਡ ਸਟੋਲ ਵਾਂਗੂ ਹੀ ਆ ਜਾਣੀ ਕਿ। ਤੇ ਆਹ ਗੰਦੇ ਬੱਚੇ ਤੁਸੀਂ ਚੈੱਕ ਕਰੋ, ਇਹ ਰੋਟੀ ਖਾ ਕੇ ਕਿਵੇਂ ਭੱਜੇ ਫਿਰਦੇ ਨੇ। ਦੇਖੋ ਦੇਖੋ, ਹੁਣ ਉਹ ਪੋਟੀ ਕਰਨ ਜਾਊਗਾ ਮੈਨੂੰ ਲੱਗਦਾ। ਇਹਨਾਂ ਨੇ ਰੋਟੀ ਪਾਣੀ ਖਾ ਲਿਆ, ਇਹਨਾਂ ਦਾ ਪਿੰਜਰਾ ਬਾਹਰ ਕੱਢਤਾ। ਅੱਜ ਮੌਸਮ ਖਰਾਬ ਆ, ਮੈਂ ਨਾ ਝਾੜੂ ਲਾ ਦਾਂ ਪਹਿਲਾਂ, ਮੈਂ ਰੋਟੀ ਖਾ ਲਾਂ ਬਣਾ ਕੇ, ਦੋ ਪਰੌਂਠੀਆਂ ਬਣਾ ਕੇ, ਤੇ ਫਿਰ ਮੈਂ ਝਾੜੂ ਲਾ ਕੇ ਜਾਊਂਗੀ। ਅੱਜ ਪੋਚੇ ਨਹੀਂ ਲੱਗਣੇ ਕਿਉਂਕਿ ਟਾਈਮ ਘੱਟ ਆ। ਜੇ ਤਾਂ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਪੋਚੇ ਲਾ ਦੂੰਗੀ, ਜੇ ਨਾ ਟਾਈਮ ਹੋਇਆ ਫਿਰ ਪੋਚੇ ਨਹੀਂ ਲੱਗਣੇ। ਅੱਜ ਧੁੱਪ ਵੀ ਨਹੀਂ ਹੈਗੀ। ਅੱਜ ਬਈ ਆਲੇ ਦੁਆਲੇ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਆ, ਕਿਤੇ ਵੀ ਸੂਰਜ ਨਹੀਂ ਨਿਕਲਿਆ। ਅੱਜ ਬੱਦਲਵਾਈ ਆ। ਕੱਲ੍ਹ ਧੁੱਪ ਕੜਾਕੇ ਦੀ ਸੀ, ਡੇਲੀ ਧੁੱਪ, ਕਿੰਨੇ ਦਿਨ ਹੋ ਗਏ, ਚਾਰ ਪੰਜ ਦਿਨ ਕੜਾਕੇ ਦੀ ਧੁੱਪ ਪੈਂਦੀ ਸੀ ਤੇ ਹੁਣ ਅੱਜ ਬੱਦਲ ਹੋ ਗਿਆ। ਹਜੇ ਜੋ ਵੀ ਕੱਲ੍ਹ ਕਹਿੰਦਾ ਸੀ ਮੰਮਾ ਰਜਾਈ ਰੱਖ ਦੋ, ਮੈਨੂੰ ਕੰਬਲ ਕੱਢ ਦੋ। ਮੈਂ ਕਿਹਾ ਨਹੀਂ ਜੋਬਨ, ਵੀ ਹਜੇ ਮੌਸਮ ਨਹੀਂ ਹੈਗਾ ਕੰਬਲ ਕੱਢਣ ਵਾਲਾ, ਹਜੇ ਤਾਂ ਰਜਾਈਆਂ ਚੱਲਣਗੀਆਂ ਆਹ ਮਹੀਨਾ ਤਾਂ। ਗੰਦੇ ਬੱਚੇ, ਸ਼ੂਸ਼ੂ ਪੋਟੀ ਆਈ ਨਹੀਂ ਤੁਹਾਡੀ? ਚਲੋ ਫਿਰ ਅੰਦਰ ਪਿੰਜਰੇ ਚ ਆਪਦੇ ਚ, ਮੈਨੂੰ ਤੰਗ ਕਰੋਗੇ ਫਿਰ ਮੈਂ ਰੋਟੀ ਬਣਾ ਕੇ ਖਾਣੀ ਆ। ਇਹ ਫਿਰ ਮਿੱਟੀ ਖਾਣਗੇ ਜੇ ਮੈਂ ਅੰਦਰ ਕਿਚਨ 'ਚ ਚਲੀ ਗਈ। ਇਹਨਾਂ ਨੇ ਮਿੱਟੀ ਖਾਣ ਤੇ ਝੱਟ ਲਾ ਦੇਣੀ ਆ, ਉੱਧਰ ਚਲੇ ਜਾਣਾ ਇਹਨਾਂ ਨੇ ਕੱਚੇ ਵਿਹੜੇ ਦੇ ਵਿੱਚ। ਤਾਂ ਕਰਕੇ ਮੈਂ ਇਹਨਾਂ ਨੂੰ ਦੇਖਦੀ ਆ ਵੀ ਸ਼ੂਸ਼ੂ ਪੋਟੀ ਕਰ ਲੈਣ, ਮੈਂ ਇਹਨਾਂ ਨੂੰ ਬੰਦ ਹੀ ਕਰ ਜਾਵਾਂ ਅੰਦਰ। ਜਲਦੀ ਕਰੋ ਜਲਦੀ, ਟਾਈਮ ਘੱਟ ਆ ਮੇਰੇ ਕੋਲੇ।
ਲਓ ਜੀ, ਤੁਸੀਂ ਦੇਖ ਸਕਦੇ ਹੋ ਮੇਰਾ ਪਿਆਜ਼ ਵਾਲਾ ਪਰੌਂਠਾ। ਸਾਰੇ ਪਰੌਂਠੇ ਦੇ ਵਿੱਚ ਪਿਆਜ਼ ਭਰੇ ਹੋਏ ਆ, ਇੱਕ ਵੀ ਪਿਆਜ਼ ਬਾਹਰ ਨਹੀਂ ਨਿਕਲਿਆ, ਨਾ ਮੇਰਾ ਪਰੌਂਠਾ ਫਟਿਆ, ਤੇ ਬਹੁਤ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਪਰੌਂਠੇ ਬਣਦੇ ਆ ਪਿਆਜ਼ ਵਾਲੇ। ਤੁਸੀਂ ਵੀ ਬਣਾ ਕੇ ਇੱਕ ਵਾਰ ਟਰਾਈ ਜ਼ਰੂਰ ਕਰਿਓ। ਇਹਦੇ ਵਿੱਚ ਮੈਂ ਪਾਈ ਆ ਸੁੱਕੀ ਮੇਥੀ ਤੇ ਸੁੱਕਾ ਧਨੀਆ, ਨੂਣ ਤੇ ਮਿਰਚ, ਬਸ ਚਾਰ ਚੀਜ਼ਾਂ ਪਾਈਆਂ ਨੇ। ਤੇ ਇਹਨੂੰ ਆਪਾਂ ਹੁਣ ਫਰਾਈ ਕਰਾਂਗੇ ਘਿਓ ਲਾ ਕੇ। ਤੁਹਾਨੂੰ ਮੈਂ ਦਿਖਾਉਂਗੀ ਫਾਈਨਲ ਲੁੱਕ ਪਰੌਂਠੇ ਦੀ ਜਦੋਂ ਬਣ ਕੇ ਤਿਆਰ ਹੋ ਗਿਆ। ਤੇ ਨੂਣ ਮਿਰਚ ਮੈਂ ਪਿਆਜ਼ਾਂ ਦੇ ਵਿੱਚ ਨਹੀਂ ਪਾਉਂਦੀ, ਅਲੱਗ ਪਾ ਕੇ ਨੂਣ ਮਿਰਚ, ਉੱਪਰ ਦੀ ਪਿਆਜ਼ ਪਾ ਕੇ। ਬਹੁਤ ਟੇਸਟੀ ਬਣਦੇ ਆ, ਕ੍ਰਿਸਪੀ ਕ੍ਰਿਸਪੀ, ਤੇ ਨਾਲੇ ਕੋਈ ਵੀ ਪਿਆਜ਼ ਨਹੀਂ ਨਿਕਲਦਾ, ਨਾ ਪਰੌਂਠਾ ਫਟੇ। ਆਪਣਾ ਦੂਸਰਾ ਪਰੌਂਠਾ ਬਣ ਕੇ ਵੀ ਰੈਡੀ ਆ। ਦੇਖੋ ਤੁਸੀਂ, ਸਾਰਾ ਪਿਆਜ਼ ਭਰਿਆ ਹੋਇਆ ਪਰੌਂਠੇ ਦੇ ਵਿੱਚ ਤੇ ਇੱਕ ਪਰੌਂਠਾ ਬਣ ਕੇ ਤਿਆਰ ਆ। ਪੂਰਾ ਕ੍ਰਿਸਪੀ ਕ੍ਰਿਸਪੀ ਤੇ ਪੂਰਾ ਪਾਪੜ ਵਰਗਾ ਪਰੌਂਠਾ ਬਣਦਾ। ਮੈਨੂੰ ਬਹੁਤ ਜ਼ਿਆਦਾ ਪਸੰਦ ਆ ਪਿਆਜ਼ਾਂ ਵਾਲੇ ਪਰੌਂਠੇ, ਗੋਭੀ ਵਾਲੇ ਤੇ ਆਲੂ ਵਾਲੇ, ਇਹ ਮੇਰੇ ਫੇਵਰਟ ਨੇ ਤਿੰਨੇ ਤਰ੍ਹਾਂ ਦੇ ਪਰੌਂਠੇ। ਬਸ ਹੋਰ ਕੁਛ ਨਹੀਂ ਇਸ ਤੋਂ ਵੱਧ ਕੇ। ਲਓ ਜੀ, ਮੇਰਾ ਪਰੌਂਠਾ ਬਣ ਕੇ ਰੈਡੀ ਆ ਪਿਆਜ਼ਾਂ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ। ਸੋਮੂ ਵਾਲੀ ਪਲੇਟ 'ਚ ਹੀ ਧਰ ਲੈਣੀ, ਕਿਉਂਕਿ ਸੋਮੂ ਪਰੌਂਠੀ ਖਾ ਕੇ ਗਿਆ ਸੀ, ਉਹਨੂੰ ਦਵਾਈ ਦੇ ਕੇ ਭੇਜਿਆ ਪੈਰਾਸੀਟਾਮੋਲ। ਸੋਹਮ ਨੂੰ ਖੰਘ ਤੇ ਜ਼ੁਕਾਮ ਹੋ ਰਿਹਾ, ਬਿਮਾਰ ਹੋਣ ਦੀ ਸੰਭਾਵਨਾ ਹੋ ਰਹੀ ਹੈ ਸੋਹਮ ਨੂੰ, ਤਾਂ ਕਰਕੇ ਉਹਨੂੰ ਪੈਰਾਸੀਟਾਮੋਲ ਪਹਿਲਾਂ ਹੀ ਦੇ ਕੇ ਭੇਜਤਾ ਮੈਂ। ਮੈਂ ਕਿਹਾ ਕਿਤੇ ਸਕੂਲ 'ਚੋਂ ਫੋਨ ਆ ਜਾਵੇ। ਲਓ ਜੀ, ਆਪਣੇ ਪਰੌਂਠੇ ਰੈਡੀ ਨੇ। ਹੁਣ ਆਪਾਂ ਕਰ ਲਈਏ ਚਾਹ ਗਰਮ, ਪਰੌਂਠੇ ਖਾ ਕੇ ਦੇਖਦੇ ਹਾਂ ਜੇ ਝਾੜੂ ਪੋਚੇ ਦਾ ਟਾਈਮ ਰਿਹਾ ਤਾਂ ਲਾ ਲਾਂਗੇ। ਅੱਜ ਮੈਂ ਬਈ ਜਾਊਂਗੀ ਆਪਦੇ ਭਾਣਜੇ ਨਾਲ, ਭੈਣ ਦੇ ਮੁੰਡੇ ਦੇ ਪੇਪਰ ਚੱਲਦੇ ਨੇ, ਉਹ ਹੈਗਾ ਪਲੱਸ ਟੂ 'ਚ, ਉਹਦੇ ਪੇਪਰ ਚੱਲਦੇ ਆ, ਤਾਂ ਕਰਕੇ ਅੱਜ ਉਹਨੂੰ ਛੁੱਟੀ ਆ, ਉਹਦੇ ਨਾਲ ਸੰਗਰੂਰ ਜਾਊਂਗੀ ਮੈਂ। ਭੈਣ ਕਹਿੰਦੀ ਇਹਨੂੰ ਲੈ ਜੀਂ ਨਾਲ, ਵੀ ਦੋਵੇਂ ਜਾਣੇ ਚਲੇ ਜਾਵਾਂਗੇ। ਲਓ ਜੀ, ਅੱਜ ਅਸੀਂ ਫੇਰ ਆਏ ਆ ਸੁਨਾਮੀ ਗੇਟ। ਅੱਜ ਮੇਰਾ ਬੈਂਕ ਦਾ ਕੰਮ ਹੋਇਆ Finally Finally ਅੱਜ ਅਸੀਂ ਫ੍ਰੀ ਹੋ ਗਏ, ਕਿਸ਼ਤਾ ਤੋਂ ਛੁਟਕਾਰਾ ਹੋ ਗਿਆ ਹਰਸ਼। ਅੱਜ ਇੱਥੇ ਉੱਚਾ ਜਿਹਾ ਦੀ ਢੱਕਣ ਜਿਹਾ। ਮੈਂ ਆਈ ਸੀ ਬਈ ਆਪਦੇ ਭਾਣਜੇ ਨਾਲ। ਧੁੱਪ ਨਿਕਲ ਆਈ ਹਰਸ਼। ਸੰਗਰੂਰ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਸੰਗਰੂਰ ਚ ਗਾਹ ਹੀ ਪਈ ਜਾਂਦਾ, ਗਾਹ ਹੀ ਪਈ ਜਾਂਦਾ ਇੰਨਾ। ਕਿੰਨਾ ਖੁੱਲਾ ਬਾਜ਼ਾਰ ਆ ਇੱਧਰ। ਚਲੋ ਬਈ ਭੱਜ ਲਓ, ਉਧਰਲੇ ਪਾਸੇ ਕਰ ਹਰਸ਼। ਆ ਚੱਕਰ ਜਿਹੇ ਦੇ ਉੱਪਰ ਦੀ ਘੁੰਮ ਕੇ ਪਰਲੀ ਸਾਈਡ ਹੋਣਾ ਆਪਾਂ।
ਲਓ ਜੀ, ਆਹ ਸੀਗੇ ਸੁਨਾਮੀ ਗੇਟ, ਆਪਾਂ ਚੱਲੇ, ਆਪਣਾ ਛੁਟਕਾਰਾ ਹੋ ਗਿਆ ਅੱਜ। ਦੋ ਗੇੜੇ ਲੱਗ ਗਏ ਹਰਸ਼ ਮੇਰੇ। ਇਹ ਤਾਂ ਕਹਿੰਦੇ ਸੀ ਵੀ ਉੱਥੇ ਪਾ ਦਿਓ, ਸਕੈਨਰ ਤੇ ਪਾ ਦਿਓ।
ਹੂੰ।
ਮੈਂ ਕਿਹਾ ਨਾ ਵੀ ਸਕੈਨਰ ਤੇ ਨਹੀਂ ਅਸੀਂ ਯਕੀਨ ਕਰਦੇ, ਪਹਿਲਾਂ ਸਾਡੇ ਨਾਲ ਧੋਖਾ ਹੋਇਆ ਹੋਇਆ। ਪਹਿਲਾਂ ਸਾਡੇ ਨਾਲ ਬੈਂਕ ਵਾਲਾ ਪੈਸੇ ਲੈ ਕੇ ਭੱਜ ਗਿਆ ਸੀ ਬਈ, ਤਾਂ ਨਹੀਂ ਅਸੀਂ ਪਾਉਂਦੇ ਸਕੈਨਰ ਤੇ। ਆਪਾਂ ਇੱਕ ਗੇੜਾ ਹੋਰ ਲੱਗ ਗਿਆ ਇੱਥੇ, ਨਾਲੇ ਆਪਣਾ ਆਇਆ ਵੀ ਆਪਾਂ ਬੈਂਕ 'ਚ ਨਿਬੜ ਗਿਆ ਆਪਣਾ ਸਾਰਾ, ਹੁਣ ਟੈਨਸ਼ਨ ਨਹੀਂ ਹੈਗੀ। ਬਕਾਇਦਾ ਆਪਾਂ ਰਸੀਦ ਲੈ ਕੇ ਆਇਆ ਕੱਟ ਕੇ ਉੱਥੋਂ ਸਾਰਾ ਕੁਛ। ਨਹੀਂ ਜੇ ਆਪਾਂ ਸਕੈਨਰ ਤੇ ਪਾ ਦਿੰਦੇ, ਆਪਣੇ ਕੋਲੇ ਕੀ ਪ੍ਰੂਫ ਹੋਣਾ ਸੀਗਾ? ਸਹੀ ਹੈ ਨਾ? ਹੁਣ ਉਹਨਾਂ ਨੇ ਆਪਾਂ ਨੂੰ ਬਿੱਲ ਕੱਟ ਕੇ ਦਿੱਤਾ ਵੀ ਇਹਨਾਂ ਦਾ ਸਾਰਾ ਕੰਪਲੀਟ ਹੋ ਗਿਆ। ਲਓ ਜੀ, ਟਾਈਮ ਵੱਜ ਗਏ ਨੇ ਸਵਾ ਦੋ ਤੇ ਸੋਹਮ ਸਕੂਲੋਂ ਆ ਗਿਆ ਤੇ ਮੈਂ ਆ ਗਈ ਸੀ ਸਵਾ ਇੱਕ ਵਜੇ ਘਰੇ। ਹਾਏ, ਮੇਰਾ ਦਿਲ ਇੰਨਾ ਘਟ ਰਿਹਾ, ਬਹੁਤ ਬੁਰਾ ਹਾਲ ਆ, ਤੁਸੀਂ ਮੇਰੇ ਚਿਹਰੇ ਤੋਂ ਦੇਖ ਸਕਦੇ ਹੋ। ਸਵੇਰੇ ਸਿਰਫ ਮੈਂ ਦੋ ਪਰੌਂਠੇ ਖਾ ਕੇ ਗਈ ਸੀ ਚਾਹ ਨਾਲ ਤੇ ਕੁਛ ਨਹੀਂ ਖਾਧਾ ਪੀਤਾ। ਇੰਨੀ ਭੱਜ ਦੌੜ ਰਹੀ ਅੱਜ ਮੈਨੂੰ। ਸੰਗਰੂਰ ਗਈ, ਸੰਗਰੂਰ ਤੋਂ ਆ ਕੇ ਬੈਂਕ ਗਈ, ਬੈਂਕ ਚੋਂ ਬੱਚਿਆਂ ਦੇ ਸਕੂਲ ਗਈ ਤੇ ਫਿਰ ਮੈਂ ਆਈ ਹਾਂ ਸਵਾ ਇੱਕ ਵਜੇ ਘਰੇ ਤੇ ਮੈਂ ਪਾਣੀ ਦੀ ਘੁੱਟ ਵੀ ਨਹੀਂ ਪੀਤੀ ਆ ਕੇ। ਤੇ ਫਿਰ ਸੋਹਮ ਦਾ ਟਾਈਮ ਹੋ ਗਿਆ ਆਉਣ ਸਾਰ, ਡੋਗੀਆਂ ਨੇ ਪੋਟੀ ਕਰੀ ਪਈ ਸੀ, ਉਹਨਾਂ ਨੂੰ ਸਾਫ਼ ਕੀਤਾ, ਧੋਇਆ, ਸਾਰਾ ਕੁਛ ਕੀਤਾ ਨਾ। ਜਿਹੜਾ ਦਸ ਮਿੰਟ ਰੈਸਟ ਕਰਨੀ ਸੀ ਉਹ ਵੀ ਗਏ ਦਸ ਮਿੰਟ। ਤੇ ਫਿਰ ਉਸ ਤੋਂ ਬਾਅਦ ਹੁਣ ਸੋਹਮ ਨੂੰ ਲੈ ਕੇ ਆਈ ਆ, ਇਹਦੀ ਵੈਨ ਦਾ ਟਾਈਮ ਹੋ ਗਿਆ ਸੀ। ਤੇ ਹੁਣ ਚਾਹ ਧਰੀ ਆ ਕੇ। ਅੱਜ ਮੈਂ ਕੋਈ ਝਾੜੂ ਪੋਚਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਬੁਰਾ ਹਾਲ ਹੋ ਗਿਆ, ਮੇਰਾ ਦਿਲ ਘਟ ਰਿਹਾ, ਇੰਨਾ ਐ ਹੋਇਆ ਪਿਆ ਜਿਵੇਂ ਬੀਪੀ ਲੋ ਹੋ ਗਿਆ ਹੁੰਦਾ। ਤੇ ਇੱਧਰ ਮੇਰੀ ਚਾਹ ਬਣ ਰਹੀ ਆ। ਘਰੇ ਕੋਈ ਦਾਲ ਸਬਜ਼ੀ ਹੈ ਨਹੀਂ ਸੀ, ਅੱਜ ਦੇਖੂੰਗੀ ਸ਼ਾਮ ਨੂੰ ਦਾਲ ਬਣਾਉਂਗੀ। ਇੱਕ ਤਾਂ ਬੱਚੇ ਨਹੀਂ ਕੁਛ ਖਾਂਦੇ, ਉਹਨਾਂ ਕਰਕੇ ਮੈਨੂੰ ਵੀ ਭੁੱਖਾ ਰਹਿਣਾ ਪੈ ਜਾਂਦਾ। ਤੇ ਹੁਣ ਮੈਂ ਨਾ ਕੀ ਕੀਤਾ, ਇੱਕ ਪੈਕਟ ਮੈਗੀ ਦਾ ਬਣਾ ਰਹੀ ਹਾਂ। ਮੈਂ ਕਿਹਾ ਚਲੋ ਉਹ ਖਾ ਲੈਂਦੀ ਹਾਂ, ਉਹਦੇ ਨਾਲ ਸ਼ਾਮ ਤੱਕ ਆਸਰਾ ਜਿਹਾ ਰਹੂਗਾ, ਕਿਉਂਕਿ ਹਜੇ ਤਾਂ ਸਵਾ ਦੋ ਹੋਏ ਨੇ, ਸ਼ਾਮ ਦੀ ਰੋਟੀ ਸਬਜ਼ੀ ਦਾ ਵੀ ਟਾਈਮ ਹੈਗਾ। ਨਹੀਂ ਤਾਂ ਇਕੱਲੀ ਚਾਹ ਪੀ ਲੈਂਦੀ। ਮੇਰਾ ਮੂੰਹ ਵੀ ਸੁੱਕਿਆ ਪਿਆ, ਗਲਾ ਵੀ ਸੁੱਕਿਆ ਪਿਆ, ਸਿਰ ਵੀ ਦੁਖਣ ਲੱਗ ਗਿਆ ਤੇ ਢਿੱਡ 'ਚ ਖਾਲੀ ਖਾਲੀ ਹੋ ਰਿਹਾ, ਖੋਜ ਹੀ ਪੈ ਰਹੀ ਆ ਵੀ ਭੁੱਖ ਲੱਗੀ ਆ ਬਹੁਤ ਜ਼ਿਆਦਾ, ਅੱਖਾਂ ਵੀ ਨਹੀਂ ਖੁੱਲ ਰਹੀਆਂ। ਮੈਨੂੰ ਆਇਆ ਹੋਇਆ ਪਿਆ ਵੀ ਮੈਂ ਪੈ ਜਾ ਬਸ, ਥੱਕ ਗਈ, ਇੰਨੀ ਥਕਾਵਟ ਹੋ ਜਾਂਦੀ ਹੈ ਬਹੁਤ ਜ਼ਿਆਦਾ, ਜਮਾਂ ਸਫ਼ਰ ਨਹੀਂ ਕੀਤਾ ਜਾਂਦਾ ਮੇਰੇ ਤੋਂ। ਇੱਧਰ ਮੈਂ ਚਾਹ ਬਣਾਤੀ, ਦੁੱਧ ਪਾਇਆ ਚਾਹ ਦੇ ਵਿੱਚ, ਇਹਨੂੰ ਉਬਾਲੀ ਦੇ ਦਈਏ ਤੇ ਮੈਂ ਇੰਨੇ ਮੈਗੀ ਖਾ ਲੂੰਗੀ ਇੱਕ ਪੈਕਟ। ਲੂਣ ਮਿਰਚ ਵਿੱਚ ਹੀ ਪਾ ਲਿਆ, ਕੁਛ ਨਹੀਂ ਪਾਇਆ, ਬਸ ਇਕੱਲਾ ਲੂਣ ਮਿਰਚ ਪਾਇਆ ਮੈਗੀ ਦੇ ਵਿੱਚ ਤੇ ਬਸ ਮੈਗੀ ਮਸਾਲਾ ਪਾਇਆ। ਬਹੁਤ ਬੁਰਾ ਹਾਲ ਹੋ ਗਿਆ, ਪਰ ਇੱਕ ਐਂ ਹੋ ਗਿਆ ਵੀ ਕਿਸ਼ਤਾ ਤੋ ਛੁਟਕਾਰਾ ਹੋ ਗਿਆ। ਜੇ ਮੇਰਾ ਦੁਬਾਰੇ ਗੇੜਾ ਲੱਗਿਆ ਤਾਂ ਅੱਜ ਮੇਰਾ ਕੰਮ ਹੋ ਗਿਆ।
ਤੇ ਹੁਣ ਕੋਈ ਕਿਸ਼ਤ ਨਹੀਂ ਭਰਨੀ ਮਹੀਨੇ ਬਾਅਦ, ਬਸ ਬੱਚਿਆਂ ਦੀਆਂ ਫੀਸਾਂ ਨੇ, ਇੱਕ ਘਰ ਦਾ ਖਰਚਾ। ਤੇ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਸੀ, ਆਪਦੇ ਕੋਲੇ ਕੁਛ ਨਹੀਂ ਸੀ ਬਚਦਾ ਕਿਸ਼ਤਾਂ ਦੇ ਚੱਕਰਾਂ ਦੇ ਵਿੱਚ। ਤੇ ਚਲੋ ਠੀਕ ਆ, ਜੋ ਵੀ ਹੁੰਦਾ ਕਹਿੰਦੇ ਹੁੰਦੇ ਨੇ ਚੰਗੇ ਲਈ ਹੁੰਦਾ, ਤੇ ਬਹੁਤ ਵਧੀਆ ਹੋ ਗਿਆ। ਪਰ ਮੇਰਾ ਗੋਲਡ ਦਾ ਚਲੋ ਵੇਚਿਆ ਗਿਆ ਹਨਾ, ਤੇ ਉਹਦੇ ਨਾਲ ਜਿਹੜੇ ਆਪਾਂ ਲੈਣ ਦੇਣ ਕਰਨਾ ਸੀ ਉਹ ਸਾਰਾ ਆਪਣਾ ਕਲੀਅਰ ਹੋ ਗਿਆ। ਉਹਦਾ ਕੋਈ ਚੱਕਰ ਨਹੀਂ ਗਾ, ਜੇ ਕਰਮਾਂ 'ਚ ਹੋਊਗਾ ਦੁਬਾਰੇ ਬਣ ਜਾਊਗਾ, ਨਹੀਂ ਤਾਂ ਫਿਰ ਕਿਹੜਾ ਠੰਡ ਲੱਗਦੀ ਹੈ ਕਿ ਨਹੀਂ ਗੋਲਡ ਬਿਨਾਂ, ਕੋਈ ਚੱਕਰ ਨਹੀਂ। ਤੇ ਬਾਕੀ ਚਲੋ ਠੀਕ ਹੈ ਜੀ, ਮੈਗੀ ਖਾ ਲਾਂ ਮੈਂ, ਮੇਰੇ 'ਚ ਬੋਲਣ ਦੀ ਵੀ ਹਿੰਮਤ ਨਹੀਂ, ਜਮੀ ਕਪੈਸਿਟੀ ਖਤਮ ਹੋਈ ਪਈ ਹੈ, ਜਾਨ ਨਿਕਲ ਗਈ ਮੇਰੀ ਤਾਂ ਭੁੱਖ ਨਾਲ। ਟਾਈਮ ਵੱਜ ਗਏ ਨੇ ਸ਼ਾਮ ਦੇ ਸਵਾ ਪੰਜ ਤੇ ਅੱਜ ਮੈਂ ਬਣਾਈ ਆ ਧੂਮੀ ਮੂੰਗੀ ਦੀ ਦਾਲ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਮੈਂ ਪਾਤਾ ਲੂਣ, ਮਿਰਚ, ਹਲਦੀ, ਸਾਰਾ ਕੁਝ। ਤੇ ਇਹਨੂੰ ਮੈਂ ਲਾਉਣ ਲੱਗੀ ਆ ਹਰੇ ਲਸਣ ਦਾ ਤੇ ਦੂਸਰੇ ਲਸਣ ਦਾ ਤੜਕਾ। ਦੋਨੇ ਲਸਣ ਮੈਂ ਕੁੱਟ ਲਏ ਆ, ਦੂਸਰਾ ਲਸਣ ਤਾਂ ਮੈਂ ਕੱਟ ਲਿਆ, ਹਰਾ ਲਸਣ ਸੀ ਜਿਹੜਾ, ਤੇ ਜਿਹੜਾ ਦੂਸਰਾ ਵਾਈਟ ਲਸਣ ਹੁੰਦਾ ਆਪਣਾ ਸੁੱਕਾ, ਉਹਨੂੰ ਮੈਂ ਕੁੱਟ ਲਿਆ। ਤੇ ਹੁਣ ਆਪਾਂ ਇਹਨੂੰ ਲੱਗਿਆ ਇਕੱਲੇ ਲਸਣ ਦਾ ਤੜਕਾ ਲਾਉਣ। ਮੈਂ ਕੋਈ ਇਹਦੇ ਵਿੱਚ ਪਿਆਜ਼ ਨਹੀਂ ਪਾਉਂਦੀ, ਕੁਛ ਨਹੀਂ ਪਾਉਂਦੀ, ਸਿਰਫ ਇਕੱਲੇ ਲਸਣ ਦਾ ਤੜਕਾ ਲਾਉਂਗੀ। ਲੂਣ ਮੈਂ ਮਿਰਚ ਪਾਤਾ ਸੀਗਾ ਸਾਰਾ ਕੁਝ ਦਾਲ ਦੇ ਵਿੱਚ। ਅੱਜ ਕੱਲ੍ਹ ਮੈਂ ਥੱਕ ਗਈ, ਮੈਂ ਕਿਤੇ ਨਹੀਂ ਜਾ ਸਕਦੀ, ਸਫ਼ਰ ਮੇਰੇ ਤੋਂ ਬਿਲਕੁਲ ਵੀ ਨਹੀਂ ਹੁੰਦਾ। ਨਾਲੇ ਅੱਜ ਮੇਰੇ ਭਾਣਜੇ ਨੇ ਸਕੂਟਰੀ ਚਲਾਈ ਆ, ਮੈਂ ਬਿਲਕੁਲ ਵੀ ਨਹੀਂ ਚਲਾਈ, ਤੇ ਫਿਰ ਵੀ ਮੈਨੂੰ ਇੰਨੀ ਥਕਾਵਟ ਹੋ ਜਾਂਦੀ ਹੈ, ਪਤਾ ਨਹੀਂ ਕਿਉਂ, ਕੀ ਗੱਲ ਆ। ਮੈਂ ਤਾਂ ਜਦੋਂ ਦੇ ਬੱਚੇ ਗਏ ਨੇ ਟਿਊਸ਼ਨ ਤੇ ਉਦੋਂ ਦੀ ਪਈ ਆ ਬਾਹਰ, ਰੈਸਟ ਕੀਤੀ ਆ ਪੈ ਕੇ, ਗੋਲੀ ਲੈ ਲਈ ਸੀ, ਚਾਹ ਪੀ ਲਈ ਸੀ, ਤੇ ਮੈਂ ਅੱਜ ਕੀਤੀ ਆ ਬਈ ਰੈਸਟ, ਕਿਉਂਕਿ ਮੈਨੂੰ ਥਕਾਵਟ ਬਹੁਤ ਜ਼ਿਆਦਾ ਹੁੰਦੀ ਹੈ, ਪਤਾ ਨਹੀਂ ਕੀ ਚੱਕਰ ਆ। ਲਓ ਜੀ, ਆਪਾਂ ਇਹਦੇ ਵਿੱਚ ਦੂਸਰਾ ਲਸਣ ਵੀ ਪਾ ਲਿਆ ਤੇ ਹਰਾ ਲਸਣ ਵੀ ਪਾ ਲਿਆ। ਬਸ ਇਕੱਲਾ ਇਹਦਾ ਤੜਕਾ ਲਾਉਂਗੀ ਦਾਲ ਨੂੰ ਮੈਂ, ਹੋਰ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਂਦੇ। ਇੱਕ ਪਾਵਾਂਗੇ ਆਪਾਂ ਹਰਾ ਧਨੀਆ, ਉਹ ਮੈਂ ਕੱਟ ਕਰ ਲਿਆ ਹੁਣ, ਆਂਟੀ ਦੇ ਘਰੋਂ ਲੈ ਕੇ ਆਈ ਸੀ ਹਰਾ ਧਨੀਆ। ਦਾਲ ਨੂੰ ਲਾ ਦਈਏ ਤੜਕਾ। ਲੂਣ ਮਿਰਚ ਚ ਮੈਂ ਸਾਰਾ ਕੁਝ ਪਾਤਾ ਸੀਗਾ, ਬਸ ਵਿੱਚ ਹੁਣ ਆਪਾਂ ਐਡ ਕਰ ਦਾਂਗੇ ਭੁੰਨਿਆ ਜਿਹਾ, ਇਹਨੂੰ ਐਡ ਕਰ ਦਾਂਗੇ ਦਾਲ ਦੇ ਵਿੱਚ। ਪਾਣੀ ਗਰਮ ਕਰ ਲਿਆ, ਜੇ ਲੋੜ ਪਈ ਤਾਂ ਦਾਲ ਦੇ ਵਿੱਚ ਪਾਣੀ ਪਾ ਲਾਂਗੇ, ਪਤਲੀ ਕਰ ਲਾਂਗੇ ਥੋੜੀ ਜਿਹੀ। ਤੇ ਮੇਰੇ ਥੋੜੇ ਜਿਹੇ ਭਾਂਡੇ ਰਹਿੰਦੇ ਆ ਚਾਹ ਵਾਲੇ ਮਾਂਜਣ ਵਾਲੇ। ਆ ਦੇਖੋ, ਇਹਦੇ ਵਿੱਚ ਡੋਂਗਾ ਬਸ, ਕੱਪ ਵਗੈਰਾ, ਕੌਲੀ ਕੂਲੀ ਆ। ਬੱਚੇ ਨਮਕੀਨ ਖਾ ਕੇ ਗਏ ਸੀ, ਜੋ ਵੀ ਦਹੀਂ ਚ ਲੂਣ ਮਿਰਚ ਪਾ ਕੇ ਵਿੱਚ ਨਮਕੀਨ ਪਕੌੜੀਆਂ ਪਾ ਕੇ ਚਾਟ ਜੀ ਬਣਾ ਕੇ ਖਾ ਕੇ ਗਿਆ ਸੀ, ਬਸ ਉਹੀ ਇੱਕ ਦੋ ਭਾਂਡੇ ਆ। ਤੇ ਬਾਕੀ ਪਹਿਲਾਂ ਮੈਂ ਬੱਚਿਆਂ ਦੇ ਲੰਚ ਬਾਕਸ ਵਗੈਰਾ ਮੈਂ ਮਾਂਜਦੀ ਸੀਗੀ। ਲਓ ਜੀ, ਆਪਾਂ ਦਾਲ ਚ ਪਾ ਤਾ, ਇਹਦੇ ਚ ਪਾ ਦਾਂਗੇ ਹੁਣ ਹਰਾ ਧਨੀਆ। ਬਾਹਰ ਆਇਆ ਕੋਈ, ਬੈਲ ਵੱਜੀ ਆ।
ਲਓ ਜੀ, ਦਾਲ ਨੂੰ ਆਪਾਂ ਲਾ ਲਿਆ ਤੜਕਾ। ਬੈਲ ਵੱਜੀ ਸੀ, ਉਹ ਵਾਈਫਾਈ ਵਾਲਾ ਵੀਰ ਆਇਆ ਸੀ ਪੈਸੇ ਲੈਣ ਵਾਈਫਾਈ ਦੇ। ਤੇ ਹੁਣ ਮੈਂ ਫ੍ਰੀ ਸੀ ਅੱਧਾ ਘੰਟਾ, ਕਿਉਂਕਿ ਛੇ ਵਜੇ ਦੇਣੀ ਆ ਮੈਂ ਡੋਗੀਆਂ ਨੂੰ ਰੋਟੀ, ਸਾਢੇ ਪੰਜ ਹੋ ਚੁੱਕੇ ਨੇ। ਮੈਂ ਕਿਹਾ ਚਲੋ ਜਿਹੜੀ ਮਲਾਈ ਪਈ ਆ ਆਪਾਂ ਉਹਦੀ ਮੱਖਣੀ ਬਣਾ ਕੇ ਰੱਖ ਦਈਏ। ਮਿਕਸੀ ਦੇ ਕੱਪ ਦੇ ਵਿੱਚ ਹੀ ਮੈਂ ਉਹਦੀ ਮੱਖਣੀ ਬਣਾ ਦੂੰਗੀ, ਕਿਉਂਕਿ ਜ਼ਿਆਦਾ ਨਹੀਂ ਨਾ ਹੈਗੀ, ਥੋੜ੍ਹੀ ਆ ਉਹਦੇ ਕਰਕੇ। ਫਿਰ ਹੁਣ ਮੈਂ ਕਿਹਾ ਹੋਰ ਤਾਂ ਕੁਛ ਹੁਣ ਕੀ ਲਵੇੜਾਂਗੇ ਆਪਾਂ, ਮਿਕਸੀ ਦੇ ਕੱਪ 'ਚ ਹੀ ਪੈ ਜਾਣੀ ਹੈ ਇਹ। ਤੇ ਤਾਂ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਨਾ ਇਹਦੇ ਵਿੱਚ ਹੀ ਬਣਾ ਦਿੰਦੇ ਹਾਂ। ਠੰਡੀ ਬਹੁਤ ਪਈ ਆ ਹੁਣ, ਇਹਦੇ 'ਚ ਆਏਂ ਨਹੀਂ ਸਮਝ ਆਉਂਦੀ ਵੀ ਗਰਮ ਪਾਣੀ ਪਾਵਾਂ ਕਿ ਠੰਡਾ ਪਾਵਾਂ। ਗਰਮ ਪਾ ਦਿੰਦੇ ਹਾਂ ਨਾ ਥੋੜ੍ਹਾ ਜਿਹਾ, ਫੇਰ ਹੀ ਬਣੂਗੀ ਮੱਖਣੀ। ਆਹ ਦੇਖੋ, ਕੱਪ ਦੇ ਵਿੱਚ ਪਾ ਲਈ ਆ ਮੈਂ ਮਲਾਈ ਤੇ ਆਪਾਂ ਇਹਦੀ ਬਣਾਉਣ ਲੱਗੇ ਆ ਮੱਖਣੀ। ਥੋੜ੍ਹਾ ਜਿਹਾ ਟਾਈਮ ਮੈਂ ਕਿਹਾ ਫਰੀ ਆ, ਦਾਲ ਨੂੰ ਤੜਕਾ ਲੱਗ ਗਿਆ, ਆਟਾ ਮੇਰਾ ਗੁੰਨਿਆ ਪਿਆ, ਸਵੇਰੇ ਮੈਂ ਤਾਜ਼ਾ ਆਟਾ ਗੁੰਨਿਆ ਸੀ। ਤੇ ਹੁਣ ਮੈਂ ਠੀਕ ਆ। ਤੁਹਾਨੂੰ ਪਤਾ ਜਦੋਂ ਸਰੀਰ ਸੈੱਟ ਹੋਵੇ ਨਾ ਫਿਰ ਤਾਂ ਐਂ ਹੁੰਦਾ ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ। ਜਦੋਂ ਸਰੀਰ ਸੈੱਟ ਨਾ ਹੋਵੇ, ਅੱਜ ਮੈਂ ਬੱਚਿਆਂ ਨੂੰ ਚਾਹ ਵੀ ਬਹੁਤ ਮੁਸ਼ਕਲ ਨਾਲ ਬਣਾ ਕੇ ਦਿੱਤੀ ਆ, ਤੇ ਤਾਂ ਕਰਕੇ ਸਰੀਰ ਨਹੀਂ ਸੀ ਸੈੱਟ। ਗੋਲੀ ਲੈ ਕੇ ਪਈ, ਚਾਹ ਪੀ ਕੇ ਬੱਚਿਆਂ ਨੂੰ ਕੱਪੜੇ ਪਾਤੇ ਸੀ ਸੋਹਣ ਦੇ, ਜੋ ਵੀ ਤਾਂ ਆਪੇ ਪਾ ਲੈਂਦਾ ਟਿਊਸ਼ਨ ਜਾਣ ਵਾਸਤੇ। ਤੇ ਪਾਣੀ ਮੇਰਾ ਇਹਦੇ 'ਚ ਗਰਮ ਆ, ਕਿਉਂਕਿ ਮੈਂ ਦਾਲ 'ਚ ਪਾਉਣ ਵਾਸਤੇ ਗਰਮ ਕਰਿਆ ਸੀ, ਥੋੜ੍ਹਾ ਜਿਹਾ ਪਾ ਲੈਂਦੇ ਹਾਂ, ਦੇਖਦੇ ਹਾਂ ਬਣਦੀ ਆ ਕਿ ਨਹੀਂ ਬਣਦੀ। ਲਓ ਜੀ ਗਾਇਸ, ਆਪਣੀ ਮੱਖਣੀ ਬਣ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਇੱਧਰ ਮੱਖਣੀ ਅਲੱਗ ਹੋ ਗਈ ਤੇ ਦੁੱਧ ਅਲੱਗ ਹੋ ਗਿਆ। ਤੇ ਇਹਨੂੰ ਹੁਣ ਮੈਂ ਕੱਢ ਦੂੰਗੀ। ਇਹ 'ਚ ਥੋੜ੍ਹਾ ਜਿਹਾ ਗਰਮ ਪਾਣੀ ਪਾਇਆ ਸੀ, ਇਹ ਮੱਖਣੀ ਤਾਂ ਬਣੀ ਹੈ ਕਿਉਂਕਿ ਮੱਖਣੀ ਮੈਂ ਉਹ ਤੋਂ ਮਲਾਈ ਨਾ ਫਰਿੱਜ 'ਚੋਂ ਕੱਢੀ ਸੀ, ਜ਼ਿਆਦਾ ਠੰਡੀ ਸੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਗਰਮ ਪਾਣੀ ਪਾਇਆ। ਤੇ ਮੱਖਣੀ ਆਪਣੀ ਰੈਡੀ ਆ, ਹੁਣ ਆਪਾਂ ਇਹਨੂੰ ਕੱਢ ਲਾਂਗੇ। ਆਹ ਵਾਲੀ ਤੁਸਕ 'ਚ ਕੱਢ ਲਾਂਗੇ, ਠੀਕ ਆ। ਤੇ ਜਿੰਨੀ ਕੁ ਅੱਜ ਕੱਢੀ ਜਾਊ ਅੱਜ ਕੱਢ ਦਿੰਦੇ ਆ, ਬਾਕੀ ਕੱਲ੍ਹ ਨੂੰ ਕੱਢ ਲਾਂਗੇ, ਕਿਉਂਕਿ ਹੁਣ ਟਾਈਮ ਮੇਰੇ ਕੋਲੇ ਘੱਟ ਆ। ਜੇ ਤਾਂ ਡੋਗੀ ਨਾ ਟਿਕੇ, ਉਹ ਰੌਲਾ ਪਾਈ ਜਾਂਦੇ ਨੇ, ਉਹਨਾਂ ਨੂੰ ਲੱਗੀ ਹੋਈ ਆ ਭੁੱਖ। ਜੇ ਤਾਂ ਉਹ ਨਾ ਟਿਕੇ ਫਿਰ ਤਾਂ ਕੱਢ ਲੂੰਗੀ, ਜੇ ਰੌਲਾ ਪਾਈ ਗਏ ਫਿਰ ਉਹਨਾਂ ਨੂੰ ਮੈਨੂੰ ਦੁੱਧ ਦੇਣਾ ਪੈਣਾ। ਆਹ ਦੇਖੋ, ਇਹਨੂੰ ਨਾ ਮੈਂ ਠੰਡੇ ਪਾਣੀ 'ਚ ਰੱਖ ਦੂੰਗੀ, ਇਹ ਕੈੜੀ ਹੋ ਜੂਗੀ। ਫਰਿੱਜ 'ਚ ਲਾ ਦਾਂਗੇ, ਕੱਲ੍ਹ ਨੂੰ ਘਿਓ ਕੱਢ ਲਾਂਗੇ। ਤੁਸੀਂ ਵੀ ਇਹੀ ਕਰਿਆ ਕਰੋ, ਜੇ ਘੱਟ ਹੁੰਦੀ ਆ ਮਲਾਈ ਤਾਂ ਆਪਦੀ। ਦੇਖੋ ਕਿੰਨੀ ਸੋਹਣੀ ਬਣ ਕੇ ਮੱਖਣੀ ਤਿਆਰ ਹੋਈ।
ਅੱਗੇ ਨਾ ਮੈਂ ਜਦੋਂ ਘਰ ਦੀ ਕੱਢਦੀ ਹੁੰਦੀ ਸੀ ਮਲਾਈ, ਦੁੱਧ ਵੱਧ ਹੁੰਦਾ ਸੀਗਾ ਤੇ ਆਮ ਹੁੰਦਾ ਸੀ ਦੁੱਧ, ਤੇ ਗਰਮੀਆਂ ਦੇ ਵਿੱਚ ਜਦੋਂ ਤੇ ਮੈਂ ਨਾ ਜੋਤ ਵਾਲੀ ਵਾਸਤੇ ਵੀ ਘਿਓ ਘਰ ਦਾ ਹੀ ਕੱਢਦੀ ਹੁੰਦੀ ਸੀ। ਮੈਂ ਕਦੇ ਮੁੱਲ ਜੋਤ ਵਾਸਤੇ ਵੀ ਕਦੇ ਘਿਓ ਮੁੱਲ ਨਹੀਂ ਸੀ ਲਿਆ। ਦੇਖੋ ਅਸੀਂ ਖਾਣਾ ਤਾਂ ਕੀ ਆ ਮੁੱਲ ਘਿਓ, ਕਦੇ ਮੈਂ ਜੋਤ ਵਾਸਤੇ ਵੀ ਨਹੀਂ ਸੀ ਮੁੱਲ ਲਿਆ। ਮੈਂ ਸੁੱਚਾ ਘਿਓ ਪਹਿਲਾਂ, ਕਿਉਂਕਿ ਮੈਂ ਦਸਵੀਂ ਦਾ ਮੱਥਾ ਟੇਕਦੀ ਹੁੰਦੀ ਆ, ਦੇਗ ਬਣਾ ਕੇ ਹਨਾ ਹੋਮ ਪਾਉਣੀ ਹੁੰਦੀ ਆ, ਉਹ ਵੀ ਮੈਂ ਸੁੱਚਾ ਡੱਬੇ 'ਚ ਅਲੱਗ ਕੱਢ ਦੇਣਾ, ਜੋਤ ਵਾਲਾ ਘਿਓ ਵੀ ਮੈਂ ਅਲੱਗ ਕੱਢ ਦੇਣਾ। ਤੇ ਹੁਣ ਮੇਰੇ ਘਰੇ ਘਿਓ ਖੁਦ ਨਾ ਤਾਂ ਖਾਣ ਨੂੰ ਘਿਓ ਆ ਤੇ ਨਾ ਜੋਤ ਵਾਸਤੇ ਘਿਓ ਸੀਗਾ, ਤੇ ਬਹੁਤ ਜ਼ਿਆਦਾ ਔਖੇ ਹੋਏ ਪਏ ਸੀ ਵਿਚਾਰੇ। ਬੱਚੇ ਵੀ ਪਰੇਸ਼ਾਨ ਸੀਗੇ ਵੀ ਘਿਓ ਨਹੀਂ ਹੈਗਾ ਘਰੇ। ਮੱਖਣ ਨਹੀਂ ਉਹਨਾਂ ਨੂੰ ਦਿੱਤਾ ਕਦੇ ਕੱਢ ਕੇ, ਨਹੀਂ ਜੋ ਵੀ ਨੂੰ ਬਹੁਤ ਸ਼ੌਂਕ ਆ ਮੱਖਣ ਨਾਲ ਪਰੌਂਠਾ ਖਾਣ ਦਾ। ਜਿਵੇਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਣੇ ਆ, ਉੱਪਰ ਕਹੂਗਾ ਮੰਮਾ ਮੱਖਣੀ ਧਰ ਦਿਓ ਪਰੌਂਠੇ ਦੇ ਉੱਪਰ ਤੇ ਨਾਲ ਦਹੀਂ ਦੇ ਦਿਓ। ਹੁਣ ਉਹ ਘਿਓ ਧਰ ਕੇ ਖਾਂਦਾ ਹੁੰਦਾ, ਜਿਹੜਾ ਥੋੜਾ ਜਿਹਾ ਘਿਓ ਹੁੰਦਾ ਗਾ ਬਣ ਜਾਂਦਾ ਬਸ, ਕਿਉਂਕਿ ਮੱਖਣੀ ਤਾਂ ਫਿਰ ਮੈਂ ਕੱਢਦੀ ਨਹੀਂ ਜਦੋਂ ਇੰਨੀ ਮਲਾਈ ਹੁੰਦੀ ਨਹੀਂ, ਤਾਂ ਕਰਕੇ ਘਿਓ ਹੀ ਥੋੜਾ ਜਿਹਾ ਨਿਕਲਦਾ, ਫਿਰ ਉਹ ਆਪਾਂ ਘਿਓ ਹੀ ਕੱਢ ਲੈਂਦੇ ਹੁੰਦੇ ਆ। ਤੇ ਹੁਣ ਚੇਂਜ ਕੀਤਾ ਦੁੱਧ, ਆਪਣੀ ਗਲੀ 'ਚ ਹੀ ਆਉਂਦਾ ਗਾ ਅੰਕਲ ਦੁੱਧ ਵਾਲਾ, ਉਹ ਤੋਂ ਲਾਇਆ। ਹੁਣ ਦੇਖੋ ਜੇ ਮਲਾਈ ਇਕੱਠੀ ਹੋ ਜੇ ਤੇ ਕਿਲੋ ਅੱਧਾ ਕਿਲੋ ਸਾਰਾ ਘਿਓ ਨਿਕਲ ਆਵੇ, ਫਿਰ ਸਕੂਨ ਜਿਹਾ ਮਿਲਦਾ ਵੀ ਹਾਂ ਹਨਾ ਘਰੇ ਘਿਓ ਹੈਗਾ ਗਾ। ਆਹ ਦੇਖੋ ਤੁਹਾਨੂੰ ਮੈਂ ਮੱਖਣੀ ਦਿਖਾਉਣੀ ਆ, ਇਹਦੇ ਵਿੱਚ ਕੱਢ ਲਈ ਆਪਾਂ। ਇਹਦਾ ਜਿਹੜਾ ਦੁੱਧ ਹੈਗਾ ਇਹ ਆਪਾਂ ਦੁਬਾਰੇ ਮਲਾਈ ਦੇ ਵਿੱਚ ਹੀ ਐਡ ਕਰ ਦਾਂਗੇ। ਹੱਥ ਆਪਾਂ ਧੋਣ ਵਾਲੇ ਪੋਣੇ ਨਾਲ ਪੂੰਝ ਤੇ, ਕਿਉਂਕਿ ਪੋਣੇ ਧੋਣ ਵਾਲੇ ਪਏ ਆ, ਨਹੀਂ ਫਿਰ ਕੱਪ ਖਰਾਬ ਹੋਊਗਾ, ਆਲੇ ਦੁਆਲਿਓਂ ਹੱਥ ਤਿਲਕੂਗਾ। ਥੋੜਾ ਜਿਹਾ ਗਰਮ ਪਾਣੀ ਪਾ ਦਿੰਦੇ ਵਿੱਚ। ਲੱਡੂ ਦਾ ਥਾਲ ਚੈੱਕ ਕਰੋ, ਇਹਨੇ ਦਾਲ ਦੇ ਵਿੱਚ ਨਾ ਰੋਟੀ ਚੂਰ ਲਈ, ਵਿੱਚ ਘਿਓ ਪਾ ਲਿਆ।
ਮੰਮੀ, ਉਹਨੇ ਮਾਰਿਆ।
ਕੋਈ ਨਾ ਉਹਨੂੰ ਮੈਂ ਕੁੱਟੂਗੀ, ਦੱਸਦੀ ਆ ਪਤਾ ਉਹਨੂੰ ਤਾਂ ਮੈਂ ਚੰਗੀ ਤਰ੍ਹਾਂ। ਦੀਦੀ ਨੂੰ ਲਾਉਣੀ ਆ ਮੈਂ ਫੋਨ ਟਿਊਸ਼ਨ ਵਾਲੀ ਨੂੰ, ਠੀਕ ਆ?
ਠੀਕ ਆ।
ਮਿੰਟ ਲਾਉਂਦੇ ਨੇ ਦੋਨੇ ਲੜਨ ਵਾਸਤੇ। ਹਾਂ ਘਿਓ ਪਾਤਾ, ਖਾ ਲਓ ਰੋਟੀ। ਮੈਂ ਲੱਗੀ ਹੋਈ ਸੀ ਰੋਟੀ ਬਣਾਉਣ, ਤੇ ਜੋ ਵੀ ਇਹਨੂੰ ਭੁੱਖ ਲੱਗੇ, ਜੋ ਵੀ ਲੱਗਿਆ ਰੋਟੀ ਖਾਣ, ਸੋਹਣ ਨੂੰ ਮੈਂ ਆਪਦੇ ਨਾਲ ਹੀ ਖਵਾ ਲੂੰਗੀ। ਬਣਾ ਰਹੀ ਸੀ ਰੋਟੀ ਤੇ ਦਾਲ ਮੈਂ ਤੁਹਾਨੂੰ ਦਿਖਾਈ ਦਿੱਤੀ ਸੀ। ਹਰਾ ਲਸਣ ਦਾ ਤੜਕਾ ਲਾਇਆ ਅੱਜ, ਕੱਲੇ ਲਸਣ ਦਾ ਤੜਕਾ ਲਾਇਆ, ਕੋਈ ਪਿਆਜ਼ ਨਹੀਂ ਪਾਇਆ, ਟਮਾਟਰ ਨਹੀਂ ਪਾਇਆ, ਜੀਰਾ ਨਹੀਂ ਪਾਇਆ। ਬਸ ਅੱਜ ਮੇਰਾ ਸਿੰਪਲ ਦਾਲ ਖਾਣ ਦਾ ਦਿਲ ਕਰਦਾ ਸੀ। ਲੂਣ ਮਿਰਚ ਪਾਇਆ ਸਾਰਾ ਕੁਝ, ਪਰ ਤੜਕਾ ਕੱਲੇ ਲਸਣ ਦਾ ਲਾਇਆ। ਨੇ ਤਾਂ ਬਈ ਅੱਜ ਨਜ਼ਾਰੇ ਲਿਆ ਤੇ ਜੋ ਨੇ ਦੋ ਰੋਟੀਆਂ ਖਾਧੀਆਂ ਨੇ ਅਸੀਂ ਨਾ, ਮੈਂ ਤਾਂ ਪਤਾ ਹੀ ਨਹੀਂ ਤਿੰਨ ਚਾਰ ਰੋਟੀਆਂ ਖਾ ਗਈ ਹੂੰ, ਚਾਰ ਪੰਜ ਪੰਜ ਰੋਟੀਆਂ ਪਤਾ ਨਹੀਂ ਚਾਰ ਖਾ ਗਈ ਹੋਊਗੀ। ਅੱਜ ਤਾਂ ਮੇਰੇ ਰਿਕਾਰਡ ਕਾਇਮ ਕਰਤਾ ਰੋਟੀਆਂ ਖਾ ਕੇ। ਦਾਲ ਇੰਨੀ ਟੇਸਟੀ ਬਣੀ ਆ। ਮੈਂ ਤੇ ਸੋਹਮ ਨੇ ਰੋਟੀ ਹੁਣ ਖਾਧੀ ਆ। ਟਾਈਮ ਵੱਜ ਗਏ ਨੇ ਸੱਤ ਵੱਜ ਕੇ ਵੀਹ ਮਿੰਟ ਤੇ ਇਸ ਦੀ ਗੱਗੀ ਦਾ ਫੋਨ ਆ ਗਿਆ ਸੀ, ਤਾਂ ਕਰਕੇ ਮੈਂ ਲੇਟ ਹੋ ਗਈ ਸੀ, ਨਹੀਂ ਤਾਂ ਅਸੀਂ ਪਹਿਲਾਂ ਖਾ ਲੈਂਦੇ। ਹੁਣ ਮੈਂ ਥੋੜਾ ਜਿਹਾ ਟਾਈਮ ਕਰੂੰਗੀ ਰੈਸਟ ਤੇ ਫਿਰ ਆਪਾਂ ਨਾਲੇ ਤਾਂ ਭਾਂਡੇ ਮਾਂਜੂੰਗੀ ਤੇ ਨਾਲੇ ਫਿਰ ਮੈਂ ਦੁੱਧ ਗਰਮ ਕਰੂੰਗੀ, ਦਹੀਂ ਵਗੈਰਾ ਲਾ ਦੂੰਗੀ। ਤੇ ਹੁਣ ਥੋੜਾ ਟਾਈਮ ਰੈਸਟ ਕਰਦੇ ਆ, ਕਿਉਂਕਿ ਅੱਜ ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ, ਉਹਦੇ ਕਰਕੇ ਨਾ ਸਰੀਰ ਸੈੱਟ ਨਹੀਂ ਹਜੇ। ਜੋ ਵੀ ਨੇ ਖਾਣ ਪੀਣ ਦਾ ਸਮਾਨ ਕਹਿੰਦਾ ਮੰਮਾ ਮੈਂ ਲੈ ਕੇ ਆਉਣਾ ਬਾਜ਼ਾਰੋਂ। ਤੇ ਹੁਣ ਮੈਂ ਪਹਿਲਾਂ ਤੈਨੂੰ ਰੋਟੀ ਖਾ ਰਹੀ ਸੀ, ਮੈਂ ਕਹਿਤਾ ਵੀ ਚੱਲ ਆਪਾਂ ਚੱਲਦੇ ਆ ਹਨਾ। ਤੇ ਫਿਰ ਮੈਂ ਕਿਹਾ ਜੋਬਨ ਅੱਜ ਤਾਂ ਮੈਂ ਥੱਕੀ ਪਈ ਆ, ਵੀ ਆਪਾਂ ਹਨਾ ਕੱਲ ਨੂੰ ਚੱਲਾਂਗੇ, ਵੀ ਅੱਜ ਤਾਂ ਤੈਨੂੰ ਪਤਾ ਮੇਰੇ ਸਰੀਰ ਹੀ ਨਹੀਂ ਸੈੱਟ ਹੈਗਾ। ਤੇ ਚਲੋ ਤੁਹਾਨੂੰ ਕੱਲ ਨੂੰ ਦਵਾ ਲਿਆਉਂਗੀ, ਕਿਉਂਕਿ ਰਾਸ਼ਨ ਦੇ ਵਿੱਚ ਮੈਂ ਬੱਚਿਆਂ ਨੂੰ ਕੁਛ ਨਹੀਂ ਲਿਆ ਕੇ ਦਿੱਤਾ। ਖਾਣ ਪੀਣ ਦਾ ਵਿਚਾਰੇ ਚਾਹ ਨਾਲ ਮਾੜਾ ਮੋਟਾ ਖਾ ਲੈਂਦੇ ਨੇ, ਛੋਟੀ ਮੋਟੀ ਜਿਹੜੀ ਆਪਣੀ ਭੁੱਖ ਹੁੰਦੀ ਉਹ ਮਿਟ ਜਾਂਦੀ ਆ ਹਨਾ। ਤੇ ਅੱਗੇ ਮੈਂ ਰਾਸ਼ਨ ਚ ਲਿਆਉਣੀ ਹੁੰਦੀ ਆ, ਤੇ ਰਾਸ਼ਨ ਵੀ ਜੋ ਵੀ ਲੈ ਕੇ ਆਇਆ, ਤੇ ਬਾਕੀ ਸਮਾਨ ਵੀ ਕੁਛ ਨਹੀਂ ਲਿਆਂਦਾ ਖਾਣ ਵਾਲਾ, ਇਕੱਲੀ ਮੈਗੀ ਦੇ ਪੈਕਟ ਲਿਆਂਦੇ ਆ ਬਸ ਅੱਠ ਦਸ। ਤੇ ਮੈਂ ਪਹਿਲਾਂ ਕੱਪੜੇ ਚੇਂਜ ਕਰ ਲਾਂ, ਮੈਂ ਫੇਰ ਬੈਠੂੰਗੀ। ਕੱਪੜਿਆਂ ਨਾਲ ਵੀ ਨਹੀਂ ਬੈਠਿਆ ਜਾਣਾ ਅੱਜ, ਮੇਰੇ ਸੂਟ ਵੀ ਭਾਰੀ ਜਿਹਾ ਪਿਆ ਹੈਗਾ, ਮੋਟਾ ਸੂਟ ਹੈਗਾ, ਉਹਦੇ ਕਰਕੇ ਆਪਾਂ ਇਹਨੂੰ ਚੇਂਜ ਕਰ ਦਈਏ, ਫੇਰ ਹੀ ਬੈਠਾਂਗੇ। ਹੁਣ ਰੈਸਟ ਕਰੂੰਗੀ ਘੰਟ ਅੱਧਾ ਘੰਟਾ, ਸਵਾ ਸੱਤ ਹੋ ਗਏ, ਅੱਠ ਵਜੇ ਮੈਂ ਦੁੱਧ ਗਰਮ ਕਰੂੰਗੀ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਸਵਾ ਅੱਠ ਤੇ ਰੋਟੀ ਸਾਰਿਆਂ ਨੇ ਖਾ ਲਈ ਆ ਤੇ ਮੈਂ ਥੋੜਾ ਟਾਈਮ ਰੈਸਟ ਕੀਤੀ ਆ। ਹੁਣ ਮੈਂ ਕਿਹਾ ਸੀ ਵੀ ਮੈਂ ਰੈਸਟ ਕਰਨ ਲੱਗੀ ਆ, ਰੈਸਟ ਵੀ ਕੀ ਕੀਤੀ ਆ, ਬਸ ਬਹਿ ਕੇ ਵਲੌਗ ਐਡਿਟ ਕੀਤਾ, ਠੀਕ ਆ। ਤੇ ਨਾਲੋਂ ਮੇਰੀ ਰੈਸਟ ਹੋ ਗਈ ਤੇ ਨਾਲੇ ਮੇਰਾ ਵਲੌਗ ਐਡਿਟ ਹੋ ਗਿਆ। ਤੇ ਬਾਕੀ ਹੁਣ ਆਪਾਂ ਮਾਂਜ ਦਈਏ ਭਾਂਡੇ, ਇੱਕ ਪਾਸੇ ਆਪਣਾ ਦੁੱਧ ਗਰਮ ਹੋ ਰਿਹਾ, ਬਸ ਮੈਂ ਥੋੜਾ ਜਿਹਾ ਭਾਂਡੇ ਮਾਂਜ ਕੇ ਸਰਫ ਤੇ ਕੱਪੜਾ ਮਾਰਨਾ, ਇੱਕ ਗੈਸ ਤੇ ਕੱਪੜਾ ਮਾਰਨਾ, ਫਿਰ ਆਪਾਂ ਵਿਹਲੇ ਆ। ਤੇ ਬਾਕੀ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਕਿਉਂਕਿ ਹੁਣ ਭਾਂਡੇ ਮਾਂਜਣ ਤੋਂ ਬਾਅਦ ਮੈਂ ਦੁੱਧ ਪੀ ਕੇ ਬਈ ਪੈਣ ਲੱਗੀ ਆ, ਕਿਉਂਕਿ ਥਕਾਵਟ ਬਹੁਤ ਹੋ ਗਈ ਅੱਜ। ਬਸ ਡਿੱਗਦੀ ਢੈਂਦੀ ਨੇ ਕੰਮ ਕੀਤੇ ਆ, ਜੋ ਵੀ ਕੀਤੇ ਆ, ਬੱਚਿਆਂ ਨੂੰ ਰੋਟੀ ਪਾਣੀ ਖਵਾਤਾ ਟਾਈਮ ਸਿਰ, ਬਸ ਅੱਜ ਜ਼ਿਆਦਾ ਕੁਛ ਨਹੀਂ ਹੋਇਆ। ਤੇ ਬਾਕੀ ਆਪਾਂ ਮਿਲਾਂਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ। Bye bye, good night.